ਕੀ ਹਾਲ ਚਾਲ ਹੈ ਸਾਰਿਆਂ ਦੇ? ਉਮੀਦ ਕਰਦਾ ਸਾਰੇ ਵਧੀਆ ਠੀਕ ਠਾਕ ਹੋਵੋਗੇ। ਤੇ ਪਹਿਲਾਂ ਜਗ੍ਹਾ ਦੇਖੋ ਕਿੱਥੇ ਆਪਾਂ ਇਸ ਵਕਤ। ਸੋ ਅੱਜ ਮੈਂ ਤੇ ਸ਼ਹਿਰੀ ਆਏ ਆ ਸਕੀ ਕਰਨ, ਤੇ ਪਾਸ ਵਗੈਰਾ ਆਪਾਂ ਲੈ ਲਿਆ ਗਾ। 43 ਯੂਰੋ ਦਾ ਸਕੀ ਪਾਸ ਆਇਆਗਾ ਤੇ ਹੁਣ ਸਮਾਨ ਲੈ ਰਹੇ ਆ ਸਕੀ ਕਰਨ ਵਾਲਾ। ਆ ਜਿਹੜੇ ਬੋਰਡ ਬਾਰਡ ਦਿੰਦੇ, ਬਾਕੀ ਆ ਬੂਟ ਬਾਟ ਲੈਤੇ ਆ। ਤੇ ਕੱਲ੍ਹ ਹੀ ਖੁੱਲੀ ਆ ਜੇ ਸਕੀ ਸਟਾਰਟ ਹੋਈ ਆ ਕੱਲ੍ਹ ਹੀ ਇੱਥੇ ਜਿਹੜੀ ਜਗ੍ਹਾ ਤੇ ਅਸੀਂ ਆਏ ਆ। ਤੇ ਦੂਜੇ ਦਿਨ ਹੀ ਅਸੀਂ ਆ ਚੁੱਕੇ ਆ। ਇਕੱਠ ਬਹੁਤ ਜ਼ਿਆਦਾ ਆ, ਪਾਰਕਿੰਗ ਫੁੱਲ ਹੋਈ ਪਈ ਆ ਪਹਿਲਾਂ ਹੀ। ਪਹਿਲੀ ਵਾਰ ਕਰਨੀ ਆ, ਆਉਂਦੀ ਜਾਂਦੀ ਕਿਸੇ ਨੂੰ ਦੋਨਾਂ ਨੂੰ ਨਹੀਂ ਹੈਗੀ ਸਾਨੂੰ। ਆਹ ਤਾਂ ਐਕਸਪਰਟ ਆ, ਸੌਰੀ, ਇਹ ਤਾਂ ਵੀਡੀਓ ਦੇਖ ਦੇਖ ਕੇ ਐਕਸਪਰਟ ਹੋ ਚੁੱਕਿਆ ਹੈ। ਇਹ ਕਹਿੰਦਾ ਮੈਂ ਐਕਸਪਰਟ ਆ, ਮੈਂ ਸਿਖਾਊਂਗਾ ਤੈਨੂੰ। ਤੇ ਆ ਸਾਡੇ ਆ ਚੁੱਕੇ ਆ ਸਕੇਟਬੋਰਡ, ਸਕੇਟਬੋਰਡ ਦੇ ਮਤਲਬ ਸਕੀ ਵਾਲੇ।
Vediamo a te, scusa. Stai bello dritto?
Dritto ਖੜਾ ਰਹਿ।
Perfetto.
ਲਓ ਜੀ, ਆਹ ਸਾਡੇ ਸਕੇਟਬੋਰਡ ਆ। ਸ਼ਹਿਰੀ, ਕਿੱਦਾਂ ਲੱਗ ਰਿਹਾ ਪੈਰ? ਇੱਕ ਚ ਪਵਾਤਾ ਬੂਟ, ਇੱਕ ਚ ਤੂੰ ਪਵਾਇਆ ਨਹੀਂ ਹੈਗਾ।
ਦਿੰਦਾ ਹੁਣ।
ਮੈਨੂੰ ਯਾਰ ਹੋਰ ਹੀ ਜਿਹਾ ਲੱਗ ਰਿਹਾ, ਭਾਰਾ ਭਾਰਾ ਜਿਹਾ ਫੀਲ ਹੋ ਰਿਹਾ ਪੈਰ, ਇੱਕ ਹਲਕਾ ਇੱਕ ਭਾਰਾ।
ਖਾਲੀ ਹੈ। ਉਹ ਮੈਂ ਪਹਿਲਾਂ ਤੁਰਨ ਲੱਗ ਗਿਆ ਸੀ।
ਨਾਈਸ ਹੋ ਜਾਣਾ ਅੱਜ ਕੰਮ। ਕਿੰਨੇ ਦਾ ਸਮਾਨ ਆਊਗਾ?
ਤੇ 40 ਰੁਪਏ ਬਸ।
40। ਉਹਦਾ ਯਾਰ 43 ਯੂਰੋ ਦਾ ਪਾਸ ਆਇਆਗਾ, ਜਿਹੜਾ ਬਾਰ-ਬਾਰ ਉੱਤੇ ਲੈ ਕੇ ਜਾਂਦਾ, ਉੱਤੋਂ ਫਿਰ ਉੜ ਕੇ ਥੱਲੇ ਆ ਜਾਓ, ਫਿਰ ਦੁਬਾਰਾ ਉੱਤੇ ਚੱਲ ਜਾਓ। ਇੱਕ ਜ਼ੋਰ ਵਾਲਾ ਪਾਸ ਇੱਕ ਦਿਨ ਵਾਲਾ 44 ਰੁਪਏ ਦਾ ਸੀਗਾ। ਜੇ 4 ਘੰਟੇ ਵਾਲਾ ਲੈਣਾ, 4 ਘੰਟੇ ਵਾਲਾ ਵੀ ਹੁੰਦਾ। 4 ਘੰਟੇ ਵਾਲਾ 5 ਰੁਪਏ ਸਸਤਾ ਸੀ, 5 ਰੁਪਈਆਂ ਦੀ ਫਰਕ ਸੀ, ਜ਼ਿਆਦਾ ਨਹੀਂ ਫਰਕ ਸੀ। ਵਧੀਆ ਇੱਕ ਦਿਨ ਵਾਲਾ ਲਵੋ। ਤੇ ਸਮਾਨ ਮੇਰੇ ਖਿਆਲ ਦੇ ਵਿੱਚ 40-45 ਰੁਪਏ ਦੇ ਸਮਾਨ ਆਊਗਾ, 90 ਕੁ ਰੁਪਏ ਲੱਗਦੇ ਆ ਸਕੀ ਕਰਨ ਲਈ। ਸਕੇਟਬੋਰਡ ਦੇ ਵੀ ਇੰਨੇ ਕੀ ਲੱਗਦੇ ਜਿਹਨਾਂ ਨੇ ਸਕੇਟਬੋਰਡ ਕਰਨਾ ਹੈਗਾ। ਸੋ ਅੱਜ ਅਸੀਂ ਸਕੀ ਕਰਾਂਗੇ, ਫਿਰ ਕਦੇ ਸਕੇਟਬੋਰਡ ਦੇਖਾਂਗੇ। ਹੈਲਮਟ ਵਗੈਰਾ ਵੀ ਲੈਣਾ ਹਜੇ ਤਾਂ। ਲੋ ਵੀ ਇਹ ਬੂਟ ਵੀ ਪਾਉਣਾ ਸੌਖਾ ਨਹੀਂ ਹੈਗਾ। ਤੁਹਾਨੂੰ ਬੂਟ ਪਾਉਣਾ ਦੱਸਦੇ ਆ। ਸ਼ਹਿਰੀ, ਦੱਸ ਸਾਰਾ ਕੁਝ, ਬੂਟ ਕਿਵੇਂ ਪਾਉਣਾ ਹੈਗਾ।
ਆਹ ਖੋਲ ਲੈਣਾ ਯਾਰ ਬਸ, ਹੋਰ ਕੁਝ ਨਹੀਂ ਕਰਨਾ ਇਹਦੇ ਵਿੱਚ।
ਭਰਾਵਾ, 2 ਘੰਟੇ ਬਾਅਦ ਤੇ ਬੂਟ ਪਿਆ ਸੀ।
ਮੈਂ ਯਾਰ ਦੇਖ ਕੇ ਇੱਕ ਸੈਕਿੰਡ ਚ ਪਾ ਲਿਆ ਮੈਂ।
ਹਾਂ, ਖੋਲ ਚੱਲ ਲੈ, ਚਲੋ ਜੀ। ਤੇ ਆਹ ਲੌਕ ਵਗੈਰਾ ਨੇ ਸਾਰੇ, ਇਹ ਲਾਉਣੇ ਹੁੰਦੇ ਆ ਚੰਗੀ ਤਰ੍ਹਾਂ। ਬਾਕੀ ਐਕਸਪਰਟ ਸ਼ੈਰੀ ਜੀ ਦੱਸਣਗੇ, ਦੱਸ ਵੀ ਸਹੀ ਕੁਛ।
ਆ ਲੌਕ ਹੀ ਲਾ ਲੈਣੀ ਬਸ। ਕੀ ਦੱਸਾਂ ਹੁਣ ਇਹ ਚ ਮੈਂ? ਇਹ ਚ ਕੁਝ ਨਹੀਂ ਕਰਨੇ ਵਾਲਾ ਯਾਰ।
ਸੋ ਲੋ ਵੀ ਆਹ ਹੈਗੀ ਆ ਫਾਈਨਲ ਲੁੱਕ। ਸ਼ੈਰੀ ਪੂਰਾ ਐ ਰੈਡੀ ਆ ਸਕੀ ਲਈ। ਡੰਡੇ ਵਗੈਰਾ ਮਿਲ ਚੁੱਕੇ ਆ, ਸਕੀ ਵਗੈਰਾ ਆ ਚੁੱਕੀ ਆ। ਐਨਕ ਹਜੇ ਦੋ ਦੋ ਐਨਕ ਲਾ ਕੇ ਜਾਣਾ, ਇੱਕ ਆ ਵੀ ਆ ਵੀ। Excited, I am excited guys. ਲੋ ਵੀ ਲੈ ਕੇ ਤਾਂ ਅਸੀਂ ਡਰੋਨ ਵਗੈਰਾ ਵੀ ਆਏ ਸੀਗੇ, ਪਰ ਹੁਣ ਸਾਨੂੰ ਸਮਝ ਨਹੀਂ ਲੱਗਦੀ ਉੱਤੇ ਲਿਆਉਣ ਦਿੰਦੇ ਵੀ ਜਾਂ ਨਹੀਂ, ਚੱਲ ਕਿਵੇਂ ਲੈ ਕੇ ਜਾਣਾਗਾ।
ਹੁਣ ਸੈਕਿੰਡ ਡਰੋਨ ਲੈ ਲਈ ਅਸੀਂ।
ਹੁਣ ਆਹ ਚੱਕ ਲੈਣਾ ਸੀ ਗਿੰਬਲ ਜੀ, ਗਿੰਬਲ ਜਿਹੜੀ ਵੀ ਹੈ ਇਹ ਦਸਤਾਨੇ ਚੱਕ ਲਈ ਨਾ ਜਾਨ ਨਾਲ। ਤੇ ਪਹਿਲਾਂ ਕੁਛ ਖਾ ਲਈਏ ਮਾੜਾ ਮੋਟਾ, ਉੱਤੇ ਪਤਾ ਨਹੀਂ ਕੁਛ ਮਿਲਣਾ ਖਾਣ ਨੂੰ, ਪਤਾ ਨਹੀਂ ਭੁੱਖੇ ਮਾਰ ਦੇਣਾ ਸਾਨੂੰ।
ਆਹੋ, ਉਹ ਫੜਾਈ ਚੱਕ।
ਸੋ ਖਾ ਕੇ ਚੱਲਦੇ ਆ।
ਚਲੋ ਫਿਰ ਤਕੜੇ ਹੋ ਜਾਈਏ ਜੀ।
ਸੋ ਬਾਬਾ ਸ਼ਹਿਰੀ ਮੇਰੇ ਲਈ ਸਪੈਸ਼ਲ ਫਰੈਸ਼ ਫੂਡ ਵਾਲਿਆਂ ਦੇ ਦੁੱਧ ਲੈ ਕੇ ਆਏਗਾ ਬਦਾਮਾਂ ਵਾਲਾ, ਨਾਲ ਚਾਹ, ਨਾਲ ਸੈਂਡਵਿਚ, ਵਿੱਚ ਹੀ ਬਰਗਰ, ਵਿੱਚ ਹੀ ਬਿਸਕੁਟ, ਪਤਾ ਨਹੀਂ ਕੀ ਕੁਛ ਚੱਕੀ ਫਿਰਦਾ, ਜੂਸ।
ਫਰੈਸ਼ੀ ਫੂਡ ਵਾਲਿਆਂ
ਸੋ ਚਲੋ ਪਹਿਲਾਂ ਟੇਸਟ ਕਰੀਏ। ਸੋ ਗਾਇਜ਼, ਇਹ ਕੋਚ ਸਾਹਿਬ ਨੇ ਟਿਕਟ ਤਾਂ ਲੈ ਲਈ ਸੀ, ਕੱਲੀ ਸਕੀ ਦੀ ਟਿਕਟ ਲੈ ਲਈ, ਉੱਤੇ ਆਹ ਜਿਹੜਾ ਲੈ ਕੇ ਜਾਂਦਾ ਸਕੀ ਨੂੰ।
ਇਹ ਤਾਂ ਇੱਥੇ ਹੀ ਲੈਣੀ ਸੀ ਅੱਗੇ।
ਇਹ ਲੈਤੀ ਨਹੀਂ ਹੈਗੀ। ਸੋ 18 18 ਯੂਰੋ ਹੁਣ ਇਹਦੇ ਵੀ ਲਾ ਲਿਓ ਹੈ ਫਿਰ। 100 ਚ ਹੋ ਗਿਆ ਸ਼ੈਰੀ। ਤੂੰ 60 ਰੁਪਏ ਤੋਂ ਬਜਟ ਸਟਾਰਟ ਕੀਤਾ ਸੀਗਾ,
ਕੀ ਕਰ ਸਕਦਾ?
ਹੌਲੀ ਹੌਲੀ 100 ਤੇ ਪਹੁੰਚ ਗਿਆ ਤੂੰ ਲੈ ਕੇ। ਤੇਲ ਪਾਣੀ ਵੱਖਰਾ। ਉਹ ਬੜਾ ਖਿੱਚਦੇ ਆ ਤਾਂ ਫੁੱਲ ਸਪੀਡ। ਮੈਨੂੰ ਇੱਥੇ ਵੈਸੇ ਬਰਫ਼ ਵੀ ਨਹੀਂ ਦਿਖ ਰਹੀ, ਉੱਤੇ ਭਾਵੇਂ ਹੋਵੇ।
ਉਧਰ ਹੀ ਦੂਸਰੀ ਸਾਈਡ
ਜੇ ਬਰਫ਼ ਨਾ ਹੋਈ ਖੁਰਕੀ ਹੋਈ ਸਾਰੀ ਰਾਤੋਂ ਰਾਤ।
ਆਪਾਂ ਬਹਿ ਜਾਣਾ ਤੇ ਅਸੀਂ ਨਹੀਂ ਜਾਣਾ ਹੈਗਾ।
ਮੈਂ ਤਾਂ ਇਹਨਾਂ ਨੂੰ ਕਹਿ ਦੇਣਾ, ਵੀਰੇ ਮੈਂ ਤਾਂ ਦਿਹਾੜੀ ਮਾਰ ਕੇ ਆਇਆ, ਮੈਂ ਤਾਂ ਦਿਹਾੜੀ ਦੇ ਪੈਸੇ ਦਿਓ। ਭਰ ਗਿਆ ਥੱਲੇ ਪਾਰਕਿੰਗਾਂ ਦੀਆਂ। ਕਿੰਨੇ ਲੋਕ ਆਏ ਹੋਏ ਆ। 5000 ਬੰਦਾ ਕਹਿੰਦੇ ਸਕੀ ਕਰਨ ਆਉਣਾ।
ਆਉਂਦਾ 5000 ਇੱਥੇ।
5000 ਬੰਦਾ ਆਉਂਦਾ ਸਕੀ ਕਰਨ ਕਈ ਵਾਰੀ ਦਿਨ ਦਿਨ ਚ, ਨਹੀਂ 2-3 ਹਜ਼ਾਰ ਤਾਂ ਆ ਹੀ ਰਹਿੰਦਾ। ਸੋ ਵੀ ਜਦੋਂ ਆਪਾਂ ਕਰੈਲੋ ਜੀ ਲੈ ਕੇ ਉੱਤੇ ਆਏ ਨੇ, ਉੱਤੇ ਤਾਂ ਬੜੀ ਰੌਣਕ ਲੱਗੀ ਹੋਈ ਹੈ ਯਾਰ। ਇੱਥੇ ਤਾਂ ਰੈਸਟੋਰੈਂਟ ਬਣੇ ਹੋਏ ਆ, ਉੱਤੋਂ ਵੀ ਮਿਲਦਾ ਸਮਾਨ ਉਹਦੇ ਕਿਰਾਏ ਤੇ, ਰੈਂਟ ਤੇ ਕਰਨਾ। ਸਕੂਲ ਵੀ ਹੈਗਾ ਇੱਥੇ, ਸਿਖਾਉਂਦੇ ਆ ਜਿਨ੍ਹਾਂ ਨੇ ਸਿੱਖਣੀ ਆ। ਮਤਲਬ ਮੇਰੇ ਨਾਲ ਤਾਂ ਐਕਸਪਰਟ ਹੈਗਾ ਗਾ ਸ਼ੈਰੀ, ਮਤਲਬ ਜਿਨ੍ਹਾਂ ਜਿਹੜੇ ਐਕਸਪਰਟ ਨਹੀਂ ਹੈਗੇ ਉਹ ਸਿੱਖ ਸਕਦੇ ਇੱਥੇ ਆ ਕੇ। ਨਾਈਸ ਹੋਇਆ ਪਿਆ ਉੱਤੇ ਦਾ ਕੰਮ, ਬਰਫੋ ਬਰਫ ਹੋਇਆ ਪਿਆ ਗਾਇਸ। ਉੱਤੇ ਤਾਂ ਆ ਵੀ ਆ, ਉਹ ਵੀ ਘੋੜੇ ਘਾੜੇ ਜਿਹੇ ਵੀ ਮਿਲਦੇ ਆ ਓਏ, ਘੋੜੇ ਘਾੜੇ ਜਿਹੇ ਵੀ ਜਿਹੜੇ ਮੋਟਰਸਾਈਕਲ ਜਿਹੇ ਉਹ ਵੀ ਮਿਲਦੇ ਇੱਥੇ ਤਾਂ। ਪੁੱਛ ਲੈ ਸ਼ੈਰੀ ਸਕੂਲ ਦਾ ਵੀ ਕਿੰਨੇ ਦਾ ਯਾਰ, ਮੈਨੂੰ ਤੇਰੇ ਤੇ ਯਕੀਨ ਜਿਹਾ ਨਹੀਂ ਹੈਗਾ।
ਪਹਿਲੇ ਇੱਕ ਵਾਰੀ ਕਰਕੇ ਦੇਖ ਲੈਂਦੇ ਉੱਥੇ।
ਹਾਂ, ਸੋ ਮੇਰੇ ਵੀਰੋ ਗੱਲ ਇਹ ਹੋ ਗਈ ਆ, ਜਿਹੜਾ ਪ੍ਰੋਫੈਸ਼ਨਲ ਮੈਨੂੰ ਕਹਿ ਰਿਹਾ ਸੀ ਮੇਰਾ ਕੋਚ ਸਾਹਿਬ, ਉਹ ਪਿੱਛੇ ਰਹਿ ਗਿਆ, ਡਿੱਗ ਪਿਆ ਤਿੰਨ ਚਾਰ ਵਾਰੀ ਯਾਰ। ਉਹਨੇ ਅਜੇ ਤੱਕ ਇੱਕ ਵਾਰ ਨਹੀਂ ਡਿੱਗੇ ਹੈਗੇ। ਰੁਕਣਾ ਰਕਣਾ ਨਹੀਂ ਆ ਰਿਹਾ ਹੈਗਾ ਮੈਨੂੰ। ਉਹਨਾਂ ਦਾ ਮੈਂ ਵੀ ਡਿੱਗੂ ਹੁਣ ਵੀਡੀਓ ਦੇ ਚੱਕਰ 'ਚ ਤਾਂ। ਨਹੀਂ ਨਹੀਂ, ਬਚ ਗਿਆ, ਬਚ ਗਿਆ ਡਿੱਗਣ ਤੋਂ। ਕੋਚ ਸਾਹਿਬ ਕਿੱਥੇ ਰਹਿ ਗਏ ਮੇਰੇ? ਆਈ ਨਹੀਂ ਰਹੇ। ਗਾਇਸ, ਮੇਰੇ ਕੋਚ ਸਾਹਿਬ ਆ ਪਏ ਆ ਡਿੱਗੇ, ਉੱਤੇ ਆ ਕੇ ਲੱਭਿਆ ਮੈਂ ਦੁਬਾਰੇ। ਉਹ ਲਾ ਦੇ ਇਹਨੂੰ ਪੈਰਾਂ 'ਚੋਂ, ਫੇਰ ਉਤਰੇਗਾ। ਪਿੱਛੇ ਦੱਬ ਕੇ ਲਾ ਦੇ ਪੈਰਾਂ 'ਚੋਂ। ਇਹ ਤਾਂ ਮੈਨੂੰ ਸਿਖਾਉਣਾ ਪੈ ਰਿਹਾ ਇਹਨੂੰ, ਕਹੇ ਤੈਨੂੰ ਮੈਂ ਸਿਖਾ ਦੂੰਗਾ। ਵਾਹ ਤੇਰੇ। ਲੋ ਵੀ ਆਪਾਂ ਇਦਾਂ ਇਹਨੂੰ ਸਿੱਧੇ ਰੱਖ ਲੈਣਾ ਸ਼ੈਰੀ, ਠੀਕ ਹੈ। ਫਿਰ ਆਹ ਜਿਹੜਾ ਮੂਹਰੇ ਫਸਾ ਕੇ ਪੈਰ ਪਿੱਛੋਂ ਅੱਡੀ ਨਾਲ ਨੱਪ ਦੇਣਾ ਗਾ।
ਕੋਚ ਸਾਹਿਬ ਮੂਹਰੇ ਹੋਏ।
ਫਿਰ ਡੰਡੇ ਕੱਟ ਦੇਣੇ, ਨਹੀਂ ਤਿਲਕਦਾ ਗਾ ਬੰਦਾ।
ਹਾਂ ਹਾਂ, ਆ ਦੇਖ ਚੱਲ ਗਿਆ।
ਹਾਂ, ਡੰਡੇ ਕੱਟ ਲੈਣੇ ਆ। ਫਿਰ ਇੱਧਰਲਾ ਜ਼ੋਰ ਸਿੱਖਣਾ ਆਪਾਂ। ਤੇ ਹੁਣ
ਕੋਚ ਸਾਹਿਬ ਸਮਾਈਲ ਦੇ ਦਿਓ ਇੱਕ ਮਾੜੀ।
ਕੋਚ ਸਾਹਿਬ ਜੇ ਡਿੱਗੇ ਕਿਸੇ ਨੇ ਮਜ਼ਾਕ। ਇੱਕ ਹੋਰ ਚੀਜ਼, ਜੋ ਰੁਕਣਾ ਹੈਗਾ ਐ ਲੱਤਾਂ ਚੌੜੀਆਂ ਕਰ ਲੈਣੀਆਂ ਨੇ।
ਇਦਾਂ।
ਹਾਂ, ਫਿਰ ਰੁਕ ਜਾਂਦਾ ਬੰਦਾ।
ਚਲੋ ਚੱਲ ਦੇ, ਉਹ ਉੱਥੇ ਰੁਕਣਾ ਤਾਂ ਜਿੱਥੇ ਉਹ ਗਿਰਿਆ ਮੁੰਡਾ, ਦੇਖ ਇੱਧਰ।
ਠੀਕ ਆ, ਤੇ ਜਦੋਂ ਮੁੜਨਾ, ਉਹ ਜਿੱਧਰ ਨੂੰ ਮੁੜਨਾ ਉਧਰ ਨੂੰ ਭਾਰ ਦੇ ਦਿਓ।
ਸਹੀ ਆ।
ਇੱਕ ਤੈਨੂੰ ਮੈਂ ਦੱਸ ਨਾਲ ਦੇ ਦੀ ਕਹਾਣੀ ਦੱਸਦਾ। ਪਿਛਲੇ ਸਾਲ ਗਿਆ ਭਾਈ ਸਕੀ ਕਰਨ, ਉਹਦੇ ਨਾਲ ਇੱਕ ਬੰਦਾ, ਚੱਕ ਕੇ ਤਾਂ ਰੱਖ ਮੇਰੇ ਮੂੰਹ ਕਿੰਨੀ, ਇੱਕ ਬੰਦਾ ਸੀ ਸਿੱਖਿਆ ਹੋਇਆ, ਕਹਿੰਦਾ ਮੈਂ ਸਿਖਾਉਣਾ ਤੈਨੂੰ।
ਹੈ। ਸਟੇਬਲ ਹੀ ਆ। ਹੂੰ।
ਉਹਨੇ ਉਹਨੂੰ ਦੱਸਤਾ ਜਿੱਧਰ ਨੂੰ ਮੁੜਨਾ ਇੱਧਰ ਨੂੰ ਕਰਦੀ, ਇੱਧਰ ਨੂੰ ਮੁੜਨਾ ਇੱਧਰ ਨੂੰ ਕਰਦੀ, ਐ ਦੱਸ ਤੇ ਧੱਕਾ ਦੇਤਾ।
ਹੂੰ।
ਰੋਕਣਾ ਦੱਸਿਆ ਨੀ ਵੀ ਰੋਕਣਾ ਕਿਵੇਂ ਆ, ਬ੍ਰੇਕ ਕਿਵੇਂ ਲੱਗਣੇ ਆ।
ਹੂੰ।
ਕਹਿੰਦਾ ਮੈਨੂੰ ਵੀ ਸਾਲਾ ਰਾਹ 'ਚ ਜਾ ਕੇ ਪਤਾ ਲੱਗਿਆ ਵੀ ਜਦੋਂ ਸਵਾਦ ਜਿਹਾ ਲੱਗ ਵੀ ਹੁਣ ਰੋਕਣਾ ਕਿਵੇਂ ਆ। ਕਹਿੰਦਾ ਮੂਹਰੇ ਖਾਈ।
ਹੂੰ।
ਕਹਿੰਦਾ ਮੈਂ ਕਿਹਾ ਲੈ ਲੈ ਰੱਬ ਦਾ ਨਾਂ ਵੀ ਅੱਜ ਜੇ ਬਚ ਗਿਆ ਫਿਰ ਉਹਨੂੰ ਨਹੀਂ ਛੱਡਦਾ ਜਿਹਨੇ ਮੈਨੂੰ ਧੱਕਾ ਦਿੱਤਾ ਗਾ ਥੱਲੇ ਨੂੰ। ਤੇ ਰੱਬ ਦਾ ਕਹਿੰਦਾ ਮੇਰਾ ਪਿੱਛੇ ਨੂੰ ਡਿੱਗ ਪਿਆ, ਲੱਤਾਂ ਚੱਕਤੀਆਂ ਉੱਤੇ ਦਾੜ ਦੇਣੇ ਪਿਆ।
ਚੱਲ ਚੱਲਦੀ ਕਰ, ਚੱਲ ਮੈਂ ਵੀ ਚਲਾਉਣਾ।
ਤੇ ਐ ਦੇਖੋ ਇਹ
Cosa?
Adesso non si riesce più ad alzare la mani.
ਉਹ ਪਿਆ ਗਾਇਸ ਕੋਚ ਸਾਹਿਬ ਡਿੱਗੇ। ਓਏ ਬਾਈ ਹੈ ਪੰਗਾ ਹੀ ਆ, ਮੈਂ ਤੁਹਾਨੂੰ ਦੱਸਤਾ ਅਸੀਂ ਲੈ ਤਾਂ ਲਿਆ, ਹਜੇ ਤਾਂ ਅਸੀਂ ਉੱਤੇ ਨਹੀਂ ਗਏ ਹੈਗੇ ਆ, ਲੈ ਕੇ ਥੱਲੇ ਡਿੱਗੀ ਜਾਂਦੇ ਤਾਂ ਪਹਿਲੀ। ਸਰੀ ਪੰਗਾ ਲੈ ਲਿਆ ਬਾਈ, ਪੰਗਾ ਤੈਨੂੰ ਮੈਂ ਦੱਸਤਾ। ਤੂੰ ਅੱਜ ਮੌਤ ਦਾ ਖੇਲ ਕਰਾ ਰਿਹਾ, ਮੌਤ ਦਾ ਨੰਗਾ ਨਾਚ। ਆਇਆ ਵਧੀਆ ਸੀ, ਜਿਹੜਾ ਰੁਕਿਆ ਨਾ ਸਟਾਈਲ 'ਚ ਦੋਨੇ ਲੱਤਾਂ ਚੱਕ ਕੇ ਉੱਤੇ ਨੂੰ, ਉਹ ਸਟਾਈਲ ਮੈਨੂੰ ਜ਼ਿਆਦਾ ਵਧੀਆ ਲੱਗਿਆ ਤੇਰਾ। ਉਹ ਮੈਂ ਖਾਈ ਜਾ ਕੱਢਦਾ ਹੀ ਸੀ, ਮੈਂ ਕਿਹਾ ਡਿੱਗੂ ਥੱਲੇ ਜਾ ਕੇ, ਜਾਨੂੰ ਕੈਮਰਾ ਕੱਢਿਆ ਉਹਨੂੰ ਥੱਲੇ ਪਿਆ। ਲਓ ਵੀ ਸ਼ੈਰੀ ਤਾਂ ਉੱਥੇ ਹੀ ਰਹਿ ਗਿਆ, ਕਹਿੰਦਾ ਮੈਂ ਤਾਂ ਚੰਗੀ ਤਰ੍ਹਾਂ ਕਹਿੰਦਾ ਸਿੱਖ ਕੇ ਫੇਰ ਹੀ ਆਊਂਗਾ। ਸੋ ਮੈਂ ਤਾਂ ਬਹਿ ਗਿਆ ਉੱਤੇ, ਮੈਂ ਕਿਹਾ ਦੇਖੀ ਜਾਊ, ਰੱਬ ਦਾ ਨਾਂ ਲੈ ਕੇ। ਹੁਣ ਤਾਂ ਜੱਟ ਜਾਂ ਤਾਂ ਫਿਰ ਮੋਢੇ ਤੇ ਰੱਖ ਕੇ ਵਾਪਸ ਆਊਗਾ ਸਕੀ ਵਾਲਿਆਂ ਨੂੰ, ਜਾਂ ਫਿਰ ਹੁਣ ਕਰਕੇ ਹੀ ਆਊਗਾ ਥੱਲੇ ਨੂੰ।
Io cado all'indietro, cioè se vado veloce, col mio corpo vado indietro.
ਆਹ ਜਿਹੜੇ ਇੱਧਰ ਲਿਆ ਜ਼ਿਆਦਾ ਔਖੇ ਨੇ, ਇੱਧਰਲਾ ਕਹਿੰਦੇ ਥੋੜ੍ਹਾ ਜਿਹਾ ਸੌਖਾ ਗਾ। ਮੈਂ ਕਿਹਾ ਸੌਖਾ ਤਾਂ ਕਾਹਦਾ, ਮੇਰੇ ਲਈ ਤਾਂ ਇਹ ਵੀ ਔਖਾ ਗਾ, ਸੌਖੇ ਕਰ ਲੈਂਦੇ ਆ। ਆਹ ਇੱਕ ਤਾਂ ਬਾਹਲੇ ਡੇਂਜਰ ਆ ਜਿਹੜਾ ਜਮਾ ਉੱਤੋਂ ਆਉਂਦਾ ਗਾ, ਉਹ ਤਾਂ ਚਲੋ ਕਦੀ ਸੁੱਖ ਰੱਖੀ ਰੱਬ ਕਰਾਂਗੇ ਮਿਲੇ ਸਿੱਖ ਗਏ।
Poi cazzo, trovate questi occhiali a caso? Minchia, sono
ਬਹਿਣਾ ਹੀ ਬੜਾ ਔਖਾ ਭਰਾਵਾ ਇਹਦੇ ਉੱਤੇ ਤਾਂ, ਮਸਾਂ ਬੈਠਾ ਮੈਂ ਦੋ ਤਿੰਨ ਲੰਘਾ ਕੇ ਫੇਰ ਬੈਠਿਆ ਗਿਆ ਮੈਥੋਂ ਤਾਂ। ਲੋ ਵੀ ਜਿਨ੍ਹਾਂ ਨੂੰ ਤਾਂ ਆਉਂਦੀ ਆ ਉਹ ਤਾਂ ਐਂ ਜਾਂਦੇ ਆ ਸਵਾਦ ਨਾਲ, ਤੇ ਜਿਨ੍ਹਾਂ ਨੂੰ ਮੇਰੇ ਵਰਗਿਆਂ ਨੂੰ ਨਹੀਂ ਆਉਂਦੀ ਹੈਗੀ ਉਹ ਸਟਾਪ ਲੈ ਲੈ ਜਾਂਦੇ ਨੇ, ਕਿਉਂਕਿ ਡਿੱਗ ਪੈਂਦੇ ਆ ਥੋੜ੍ਹੀ ਦੇਰ। ਜਿਵੇਂ ਆਹ ਡਿੱਗੀ ਆ ਹੁਣ, ਇੱਕ ਡਿੱਗਿਆ ਮੁੰਡਾ ਹੀ ਡਿੱਗਿਆ, ਕੁੜੀ ਤਾਂ ਜਾ ਰਹੀ ਹੈ ਗਾਹਾਂ। ਜਿਵੇਂ ਇਹ ਡਿੱਗਿਆ ਇੱਦਾਂ ਹੀ ਬਸ ਮੈਂ ਡਿੱਗਦਾ ਜਾ ਰਿਹਾ ਥੱਲੇ ਨੂੰ। ਹੋ ਹੋ ਕੰਮ ਖਤਰੇ ਵਾਲਾ ਹੀ ਆ, ਲੈ ਤਾਂ ਪੰਗਾ ਹੀ ਲਿਆ ਗਾ। ਮਤਲਬ ਸੱਟ ਪੇਟ ਤਾਂ ਨਹੀਂ ਵੱਜਦੀ, ਪਰ ਜੇ ਡਿੱਗਦੇ ਆ ਉਹ ਦੁੱਖ ਬਹੁਤ ਲੱਗਦਾ ਗਾ ਯਾਰ।
ਨਾਲ ਦਾ ਤਾਂ ਮੇਰਾ ਵਿਚਾਰਾ ਆਇਆ ਨਹੀਂ ਥੱਲੇ ਆ, ਸ਼ਹਿਰੀ ਤਾਂ ਡਰ ਗਿਆ ਉਹਦਾ ਉੱਤੇ ਆਉਣ ਤੋਂ। ਇਕੱਲਾ ਹੀ ਖੜਾ ਮੈਂ ਇੱਥੇ। ਮੈਂ ਤਾਂ ਕਿਸੇ ਤੋਂ ਫੋਟੋ ਖਿਚਾਉਣ ਤੋਂ ਵੀ ਖੜਾ, ਫੋਟੋ ਫਾਟੋ ਖਿੱਚਦੇ ਹੁਣ ਇੱਥੇ ਤੱਕ ਆ ਤਾਂ ਗਿਆ ਹੀ ਆ। ਉੱਧਰ ਬਾਹਲਾ ਹੀ ਖਤਰਨਾਕ ਆ, ਉਹ ਪਤਾ ਨਹੀਂ ਕਿਵੇਂ ਕਿਵੇਂ ਕਰਾਂਗੇ, ਮੈਥੋਂ ਤਾਂ ਨਹੀਂ ਹੋ ਰਿਹਾ ਹੈਗਾ। ਸੋ ਮੈਂ ਤਾਂ ਇਹੀ ਐਡਵਾਈਸ ਦੇਣਾ ਚਾਹੂੰਗਾ ਵੀ ਨਾ ਹੀ ਲਓ ਪੰਗਾ, ਰਹਿਣ ਦਿਓ, ਹੋਰ ਕੁਝ ਕਰ ਲਓ, ਬਹੁਤ ਕੁਛ ਕਰਨ ਨੂੰ। ਇਹ ਚੀਜ਼ ਨਾਲ ਪੰਗਾ ਨੋ ਚੰਗਾ। ਲੋ ਵੀ ਆ ਗਿਆ, ਆ ਗਿਆ ਧੱਕੇ ਧੁੱਕੇ ਖਾ ਕੇ।
ਪਤਾ ਨਹੀਂ ਕਿੱਥੇ ਫਸ ਗਏ ਆਪਾਂ।
ਤੂੰ ਹੀ ਫਸਾਇਆ ਬਰੋ, ਤੂੰ ਕਹਿੰਦੀ ਮੈਂ ਤਾਂ ਉਹ ਪ੍ਰੋਫੈਸ਼ਨਲ ਆ।
ਮੈਂ ਤੇਰੇ ਕਰਕੇ ਰੁਕਿਆ ਹੋਇਆ।
2 ਘੰਟੇ ਮੈਨੂੰ ਤੈਨੂੰ ਆਏ ਨੂੰ ਹੋ ਗਏ, ਤੈਨੂੰ ਉਡੀਕਦਾ ਮੈਂ।
ਬਾਈਆ ਟੇਕੇ ਮੈਂ ਉਧਰ ਨੇਰੇ ਤੇ ਗਿਆ ਸੀ ਜਿਹੜਾ ਸਾਨੂੰ ਵਾਲਾ ਵਾਲਾ ਨਹੀਂ ਹੈਗਾ।
ਹਾਂ, ਫਿਰ ਕਿਵੇਂ ਐਂ ਆਇਆ ਹੱਥ 'ਚ ਫੜ ਕੇ ਜਿਵੇਂ ਹੁਣ ਚੱਲਿਆ ਹੈਗਾ।
ਉਹ ਥੱਲੇ ਸਟਾਰਟ ਕਰ ਰਿਹਾ।
ਉਹ ਮੈਨੂੰ ਭਰਾਵਾ ਇੱਕ ਨੇ ਉਹਦੇ ਤੇ ਚਾੜਤਾ ਸੀ ਸਾਹ, ਮਜ਼ਾਕ ਮਜ਼ਾਕ 'ਚ ਮੈਨੂੰ ਕਹਿੰਦਾ ਨਾ, ਕਹਿੰਦਾ ਵੀ ਆਹ ਸਾਰਿਆਂ ਨਾਲੋਂ ਸੌਖਾ, ਇਹਦੇ ਤੇ ਚੜ ਜਾ। ਹੁਣ ਮੈਨੂੰ ਕੀ ਪਤਾ ਸੀ, ਮੈਂ ਜਾਣ ਲੱਗ ਗਿਆ। ਉਹਦੇ ਨਾਲ ਦੇ ਨੇ ਮੈਨੂੰ ਦੱਸਿਆ, ਕਹਿੰਦਾ ਮਰਨਾ ਥੋੜੀ ਹੈਗਾ ਤੂੰ, ਕਹਿੰਦਾ ਪਹਿਲੀ ਵਾਰ ਕਰਨੀ ਹੈ, ਕਹਿੰਦਾ ਇੱਧਰ ਨਾ ਜਾ, ਕਹਿੰਦਾ ਤਾਂ ਹੱਸਦਾ ਹੈਗਾ ਤੈਨੂੰ। ਮੈਂ ਕਿਹਾ ਸ਼ੁਕਰ ਆ ਭਰਾਵਾ ਤੂੰ ਦੱਸਤਾ, ਮੈਂ ਤਾਂ ਉੱਤੇ ਲੰਘ ਜਾਣਾ ਸੀ, ਉੱਤੋਂ ਮੇਰਾ ਤੁਰ ਕੇ ਆਉਣਾ ਸੀ ਉੱਥੋਂ। ਲੋ ਵੀ ਕੋਚ ਸਾਹਿਬ ਇਹ ਉੱਧਰ ਜਾ ਕੇ ਡਿੱਗਣਗੇ ਪਰੇ। ਹੁਣ ਨਹੀਂ ਰੁਕਦਾ ਇਹ, ਹੁਣ ਡੈਕ ਹੀ ਰੁਕਿਆ ਜਾਊ ਇਹ ਤੋਂ। ਓ ਮਾਈ ਗॉड, ਕਿੱਥੇ ਪੰਗਾ ਲੈ ਲਿਆ। ਜਾ ਹੋਰ ਥੱਲੇ ਹੁਣ। ਹਾਂ ਹਾਂ, ਥੋੜਾ ਜਿਹਾ ਇੱਥੋਂ ਇੱਥੇ ਤੱਕ ਪਹੁੰਚਿਆਗਾ, ਥੋੜਾ ਜਿਹਾ ਸਹੀ ਆਇਆ। ਸੋ ਮੇਰੇ ਵੀਡੀਓ ਬਹੁਤ ਸਮਾਂ ਟੱਕਰਾਂ ਮਾਰਨ ਤੋਂ ਬਾਅਦ ਸ਼ਹਿਰੀ ਆਉਣ ਲੱਗ ਗਈ ਨਾ ਹੁਣ ਤਾਂ ਥੋੜੀ ਥੋੜੀ ਤਾਂ ਵੀ ਹੁਣ ਡਿੱਗਣੋਂ ਜੇ ਹਟ ਗਏ ਆ।
ਨਹੀਂ, ਹੁਣ ਤਾਂ ਕਾਫੀ ਆਉਣ ਲੱਗ ਗਈ।
ਉਹੀ ਕਹਿੰਦਾ ਡਿੱਗਣੋਂ ਜੇ ਹਟ ਗਿਆ ਬਾਵਾ, ਡਿੱਗ ਡੁੱਗ ਕੇ ਲੱਤਾਂ ਲੁੱਤਾਂ ਮੁੜ ਗਈਆਂ ਭਰਾਵਾ। ਇਹ ਤਾਂ ਹੁਣ ਬਾਅਦ ਚ ਲਾਇਆ ਤਾਂ ਪਤਾ ਲੱਗਣਾ ਬੂਟਾਂ ਤੋਂ।
ਹੈਗੀਆਂ ਲੱਤਾਂ ਕਿ ਨਹੀਂ?
ਪਰ ਆਉਣ ਲੱਗ ਗਿਆ ਹੁਣ, ਰੁਕਣਾ ਰਕਣਾ ਜਾਂ ਪਤਾ ਲੱਗਣ ਲੱਗਾ, ਜੇ ਮੁੜਨਾ ਜਾਂ ਨਹੀਂ ਚੰਗੀ ਤਰ੍ਹਾਂ ਆਉਣ ਲੱਗਿਆ, ਰੁਕ ਜਾਈਦਾ ਪਰ।
ਚੱਲ ਇਹਦੇ ਵਿੱਚ ਉੱਡ ਗਏ।
ਤੇ ਲੋ ਵੀ ਹੋ ਚੱਲੀ ਆ ਸ਼ਾਮ, ਹਨੇਰਾ ਹੋ ਚੱਲਿਆ, ਬਸ ਹੁਣ ਤਾਂ ਬੰਦ ਹੋਣ ਵਾਲੀ ਆ ਘੰਟੇ ਕੁ ਤੱਕ ਇਹ। ਪਰ ਇੱਕ ਗੱਲ ਆ ਵੀ ਡਿੱਗ ਡਗਾ ਕੇ ਟੱਕਰਾਂ ਟੁੱਕਰਾਂ ਮਾਰ ਕੇ ਹੁਣ ਆਉਣ ਲੱਗ ਗਈ ਆ। ਹੁਣ ਇਹਨਾਂ ਵਾਂਗੂ ਅਸੀਂ ਵੀ ਆਉਂਦੇ ਹੁੰਦੇ ਆ ਘੁੰਮਦੇ ਟੌਰ ਨਾਲ। ਹੁਣ ਵਧੀਆ ਆਉਣ ਲੱਗ ਗਿਆ। ਸ਼ਹਿਰੀ ਲੱਗ ਗਈ ਆਉਣ ਵੀਰੇ।
ਹੂੰ।
ਬਈ ਇਹ ਵੀ ਟੱਕਰਾਂ ਮਾਰਨੀਆਂ ਪੈਂਦੀਆਂ 2 ਕੁ ਘੰਟੇ ਤਾਂ, ਗੋਡੇ ਬਣਾਉਣੇ ਪੈਂਦੇ ਆ, ਪਰ ਹੁਣ ਗੋਡੇ ਵੀ ਬੱਸ ਕਹਿ ਗਏ ਨੇ ਦੋਨਾਂ ਦੇ, ਗੋਡਿਆਂ ਦੀ ਜਮਾ ਜਾਨ ਨਿਕਲ ਜੂਗੀ ਆ।
ਆਹੋ। ਹੋਰ ਕਿਆ ਨਹੀਂ।
ਪਰ ਇੰਨਾ ਕੁ ਹੈ ਵੀ ਆਹ ਹੁਣ ਇਹਦੇ ਵਿੱਚ ਤਾਂ ਕਰ ਲਈਦੀ ਆ, ਵਧੀਆ ਸੀ।
ਉਹ ਉਧਰ ਵੀ ਦਿਖਾ।
ਢਲਾਣ ਬਹੁਤਾ ਉਹ ਤਾਂ ਕੋਈ ਨਹੀਂ, ਕਦੇ ਸੋਚਾਂਗੇ 2-4 ਮਹੀਨੇ ਲਗਾਤਾਰ ਕਰ ਇੱਥੇ, ਫੇਰ ਸੋਚਾਂਗੇ।
ਆਹੋ। ਵਿਊ ਦੇ ਚੈੱਕ ਕਰੋ ਵੀ।
ਵਿਊ ਬੜਾ ਘੈਂਟ ਆ, ਚੀਜ਼ ਵਧੀਆ, ਪਰ ਵੀ ਹਾਂ 2-3 ਘੰਟੇ ਪਹਿਲਾਂ ਬੰਦਾ ਨਾ ਲੈ ਲਵੇ, ਸਕੂਲ ਕਰ ਲਵੇ, ਜਿਹੜੇ ਇੱਥੇ ਦਿੰਦੇ ਆ 50 ਕੁ ਰੁਪਈਏ ਦਾ ਮਿਲਦਾ ਹੈਗਾ, ਟੀਚਰ ਜਿਹਾ ਉਹ ਸਿਖਾਉਂਦਾ ਘੰਟਾ 2 ਘੰਟੇ, ਫੇਰ ਜ਼ਿਆਦਾ ਵਧੀਆ ਰਹਿੰਦਾ ਹੈਗਾ।
ਲਓ ਵੀ, ਟੁੱਟ ਹਾਰ ਕੇ ਆ ਕੇ ਗੱਡੀ 'ਚ ਬਹਿ ਚੁੱਕੇ ਆ, ਸਮਾਨ ਦਿੱਤਾ ਮੋੜ ਆਪਾਂ। ਸਵਾਦ ਤਾਂ ਆਇਆ ਪੂਰਾ, ਜਦੋਂ 2 ਕੁ ਘੰਟੇ ਡਿੱਗ ਡਿਗਾ ਕੇ ਜਦੋਂ ਆਉਣ ਲੱਗ ਗਈ ਫਿਰ ਤਾਂ ਬਹੁਤ ਸਵਾਦ ਆਇਆ, ਪਰ ਉਦੋਂ ਤੱਕ ਲੱਤਾਂ ਦੀ ਬੱਸ ਹੋ ਗਈ। ਲੱਤਾਂ ਤਾਂ ਹੁਣ ਐਂਡ ਤੇ ਆ ਕੇ ਤਾਂ ਕਹਿੰਦੀਆਂ ਸੀ ਬੱਸ ਕਰ, ਲੈ ਚੱਲੋ, ਸਾਡੇ ਚ ਐਨਰਜੀ ਹੈ ਨਹੀਂ।
ਆਹੋ।
ਇਹ ਐਂ ਆ ਜਿਹੜੇ ਨਾ ਬੂਟ ਦਿੰਦੇ ਆ ਉਹ ਬੜੇ ਔਖੇ ਆ, ਉਹ ਨਾ ਪੈਰ ਮੁੜਦੇ ਆ ਉਹਦੇ ਨਾਲ, ਨਾ ਲੱਤਾਂ ਮੁੜਦੀਆਂ ਨੇ, ਸਾਰੇ ਹੀ ਘੁੰਮਦਾ ਜੇ ਬੰਦਾ ਘੁੰਮਦਾ ਹੈਗਾ, ਤੁਰਨਾ ਬੜਾ ਔਖਾ ਉਹਨਾਂ ਨਾਲ। ਤੇ ਇੱਕ ਸਕੀ ਇੱਧਰ ਉੱਧਰ ਨੂੰ ਹੋ ਕੇ ਬੜਾ ਔਖਾ ਕਰ ਦਿੰਦੀ ਆ ਥੋੜਾ ਜਿਹਾ। ਹਾਂ, ਔਖਾ ਹੈਗਾ ਕੰਮ, ਪਰ ਸਵਾਦ ਵੀ ਆਉਂਦਾ।
ਤੇ ਕਰ ਲਿਆ ਸੀ ਅੱਜ।
ਹਾਂ, ਥੋੜਾ ਜਿਹਾ ਰਿਸਕ ਲੈ ਕੇ ਜਿਹਨੇ ਟਰਾਈ ਕਰਨਾ, ਐਨ ਲੱਤਾਂ ਬਾਹਾਂ ਤਕੜੀਆਂ ਕਰਕੇ ਆਇਓ, ਡਿੱਗਣਾ ਡਿਗਾਉਣਾ ਬਹੁਤ ਪੈਂਦਾ ਹੈਗਾ।
ਹਾਂ।
ਤੇ ਚਲੋ ਫਿਰ ਕਦੇ ਮਿਲਦੇ ਆ ਹੋਰ ਬਲੌਗ ਦੇ ਵਿੱਚ, ਤਦ ਤੱਕ ਲਈ ਬਾਏ ਬਾਏ।